ਅੱਥਰੂ ਗੈਸ ਸਿੱਟਣਾ, ਗੋਲੇ ਸਿੱਟਣੇ ਤੇ ਗੋਲੀਆਂ ਚਲਾਉਣੀਆਂ, ਦਹਿਸ਼ਤ ਦਾ ਮਾਹੌਲ ਪੈਦਾ ਕਰਨਾ ਕਿਸਾਨਾਂ ਤੇ, ਆਪਣੇ ਕਿਸਾਨਾਂ ਤੇ, ਜਿਹਦਾ ਖੱਟਿਆ ਸਾਰੇ ਖਾਂਦੇ ਆ, ਇਹ ਬਿਲਕੁਲ ਗੈਰ ਕਾਨੂੰਨੀ ਦੀ ਨਿੰਦਿਆ ਕਰਦੇ ਆ। ਪਰ ਇਹਦਾ ਇੱਕ ਹੱਲ ਆ, ਮੈਂ ਸਾਰੇ ਕਿਸਾਨਾਂ ਨੂੰ ਕਹਿਣਾ, ਜਿਹੜਾ ਡਰੋਨ ਆ ਇਹ ਛੱਡਦੇ ਆ, ਇਹ ਐਵੇਂ ਅਫਵਾਹ ਉਡਾਈ ਹੈ ਕਿ ਅਸੀਂ ਡਰੋਨ ਬੰਦ ਕਰਤੇ। ਜੇ ਡਰੋਨ ਬਿਲਕੁਲ ਬੰਦ ਨਹੀਂ ਕੀਤੇ, ਉਹ ਡਰੋਨ ਦੇ ਰਾਹੀਂ ਤੁਹਾਡੇ ਟਾਰਗੇਟ ਕਰਕੇ ਤੁਹਾਡੇ 'ਤੇ ਗੋਲੇ ਸਿੱਟੇ ਜਾ ਰਹੇ ਆ। ਇਸ ਕਰਕੇ ਇਹਦੀ ਰੋਕ ਕੀ ਹੈ? ਜੇ ਡਰੋਨ ਨੂੰ ਰੋਕਣਾ ਹੈ ਤੇ ਮੈਂ ਸਾਰੇ ਕਿਸਾਨਾਂ ਨੂੰ ਕਹਿਣਾ ਕਿ ਤੁਸੀਂ ਚੰਗੀ ਡੋਰ ਲੈ ਕੇ, ਚਾਈਨਾ ਵਾਲੀ, ਜਿਹੜੀ ਕਿ ਗੈਰ ਕਾਨੂੰਨੀ ਹੈ, ਚਾਈਨਾ ਵਾਲੀ ਡੋਰ ਲੈ ਕੇ ਤੁਸੀਂ ਸਾਰੇ ਜਾਣੇ ਪਤੰਗ ਚੜ੍ਹਾ ਦਿਓ। ਉੱਥੇ ਜਿੰਨੇ ਤੁਸੀਂ ਪਤੰਗ ਚੜ੍ਹਾ ਦੋਗੇ ਤੇ ਡਰੋਨ ਚੱਲਣੇ ਬੰਦ ਹੋ ਜਾਣਗੇ। ਤੇ ਮੈਂ ਕਿਸਾਨਾਂ ਨੂੰ ਕਹਿਣਾ ਕਿ ਮੈਂ ਪਤੰਗ ਵਾਲਿਆਂ ਨੂੰ ਕਹਿਣਾ, ਭਾਈ ਜਾ ਕੇ ਆਲੇ ਦੁਆਲੇ ਸਾਰੇ ਪਤੰਗ ਚੜ੍ਹਾ ਦਿਓ ਤੇ ਲਗਾਤਾਰ ਪਤੰਗ ਚੜ੍ਹਾਏ ਰਹਿਣ ਤੇ ਡਰੋਨ ਤੁਹਾਡੇ ਕੰਮ ਨਹੀਂ ਕਰਨਗੇ। ਇਸ ਕਰਕੇ ਪਤੰਗ ਚੜ੍ਹਾਉਣੇ ਬੜੇ ਜ਼ਰੂਰੀ ਹੈ। ਇੱਕ ਸਵਾਮੀਨਾਥਨ ਕਮਿਸ਼ਨ ਬਣਿਆ ਸੀ, ਮਹਿੰਦਰ ਸਿੰਘ ਟਿਕੈਤ ਕਿਸਾਨ ਯੂਨੀਅਨ ਦੇ ਪ੍ਰਧਾਨ ਸੀ, ਤੇ ਉਸ ਵੇਲੇ ਇੱਕ ਧਰਨਾ ਲੱਗਿਆ ਸੀਗਾ ਤੇ ਸਵਾਮੀਨਾਥਨ ਕਮਿਸ਼ਨ ਜਿਹੜਾ ਸਾਨੂੰ ਦਿੱਤਾ ਜਾਵੇ, ਕਿਉਂਕਿ ਕਹਿਣ ਤੋਂ ਭਾਵ ਸਾਨੂੰ ਭਾਵਾਂ ਦੇ ਹੱਕ ਦਿੱਤੇ ਜਾਣ, ਕਿਉਂਕਿ ਫਸਲ ਕਣਕ ਸਾਡੀ ਹੈ, ਝੋਨਾ ਸਾਡਾ, ਟਮਾਟਰ ਸਾਡੇ ਆ, ਗੋਭੀ ਸਾਡੀ ਹੈ, ਤੇ ਉਸ ਤੋਂ ਬਾਅਦ ਛੋਲੇ ਸਾਡੇ ਨੇ, ਮਸਰਾਂ ਦਾਲਾਂ ਸਾਡੀਆਂ। ਤੇ ਜਦੋਂ ਅਸੀਂ ਬੀਜ ਦਿੰਦੇ ਹਾਂ, ਸੱਪਾਂ ਦੀਆਂ ਸਿਰੀਆਂ ਅਸੀਂ ਮਿੱਧਦੇ ਹਾਂ, ਤੇ ਫਿਰ ਜਦੋਂ ਮੰਡੀ ਚਲੇ ਜਾਂਦੇ ਹਾਂ ਤੇ ਉਹਦਾ ਮੁੱਲ ਇੰਡੀਅਨ ਸਟੇਟ ਲਾਉਂਦੀ ਹੈ, ਜਦੋਂ ਕਿ ਦੂਜੇ ਪਾਸੇ MSP ਜਿਹੜਾ ਮੈਕਸੀਮਮ ਸਪੋਰਟ ਪ੍ਰਾਈਜ਼ ਉਹਦਾ ਹੱਕ ਹੁੰਦਾ, ਕਹਿੰਦਾ ਸੈਂਟਰ ਦੇਊਗੀ। ਦੂਜੇ ਪਾਸੇ ਇੱਕ ਦੁਕਾਨਦਾਰ ਕਿਸਾਨ ਕੋਲੋਂ ਆਟਾ ਲੈ ਲੈਂਦਾ, ਕਣਕ ਲੈ ਲੈਂਦਾ, ਕਿਸਾਨ ਕੋਲੋਂ ਛੋਲੇ ਲੈ ਲੈਂਦਾ, ਕਿਸਾਨ ਕੋਲੋਂ ਟਮਾਟਰ ਲੈ ਲੈਂਦਾ ਅਤੇ ਕਿਸਾਨ ਕੋਲੋਂ ਆਲੂ ਲੈ ਲੈਂਦਾ, ਅਤੇ ਕਿਸਾਨ ਕੋਲੋਂ ਹੀ ਸਾਰਾ ਕੁਛ ਜਦੋਂ ਲੈ ਲੈਂਦਾ ਅਤੇ ਫਿਰ ਉਹ ਆਪਦੀ ਫੈਕਟਰੀ ਦੇ ਵਿੱਚ ਆਟੇ ਤੋਂ ਬਿਸਕੁਟ ਬਣਾ ਦਿੰਦਾ, ਫਿਰ ਆਲੂਆਂ ਤੋਂ ਚਿਪਸ ਬਣਾ ਦਿੰਦਾ, ਟਮਾਟਰਾਂ ਤੋਂ ਚਟਨੀ ਬਣਾ ਦਿੰਦਾ ਅਤੇ ਛੋਲਿਆਂ ਤੋਂ ਬੇਸਣ ਬਣਾ ਕੇ ਉਹ ਫਿਰ ਇੱਕ ਪੈਕ ਭਰਦਾ, ਉਹਦੇ 'ਤੇ ਰੇਟ ਲਿਖਦਾ, ਉਹਦਾ ਫਿਰ ਰੇਟ ਹੁੰਦਾ, ਉਹ ਰੇਟ ਆਪ ਤੈਅ ਕਰਦਾ। ਇਸ ਕਰਕੇ ਜੇ ਉਹ ਰੇਟ ਤੈਅ ਕਰਦਾ, ਇਹ ਰੇਟ ਜਿਹੜਾ ਤੈਅ ਕੀਤਾ ਫਿਰ ਕਿਸਾਨ ਨੂੰ ਹੱਕ ਹੋਣਾ ਚਾਹੀਦਾ। ਜੇ ਇਹ ਹੱਕ ਨਹੀਂ ਤੇ ਜਦੋਂ ਇੰਡੀਅਨ ਸਰਕਾਰ ਨੇ MSP ਸਾਡੀਆਂ ਕਣਕ 'ਤੇ MSP ਦਾ ਰੇਟ ਦਿੱਤਾ ਹੈ, ਫਿਰ ਸਾਡੇ 'ਤੇ ਝੋਨੇ 'ਤੇ ਦਿੱਤਾ ਹੈ, ਟਮਾਟਰਾਂ 'ਤੇ ਦਿੱਤਾ ਹੈ, ਮੂੰਗੀ 'ਤੇ ਦਿੱਤਾ ਹੈ, ਮਸਰੀ 'ਤੇ ਦਿੱਤਾ ਹੈ, ਇਹ 32 ਜਿਹੜੀਆਂ ਫਸਲਾਂ 'ਤੇ ਦਿੱਤਾ ਹੈ, ਤੇ ਫਿਰ ਉਹ ਮੰਡੀ ਦੇ ਵਿੱਚ ਇਹ ਫਸਲ ਉਸ ਭਾਅ 'ਤੇ ਕਿਉਂ ਨਹੀਂ ਵਿਕਦੀ ਗੀ? ਇਸ ਕਰਕੇ ਅਸੀਂ ਕਹਿਣਾ
ਅੰਦੋਲਨ ਨੂੰ ਕਿੱਦਾਂ ਦੇਖ ਰਹੇ ਹੋ, ਜਿਹੜੇ ਉਹਨਾਂ ਤੇ ਗੋਲੇ ਸੁੱਟੇ ਜਾ ਰਹੇ ਨੇ, ਰੋਕਿਆ ਜਾ ਰਿਹਾ ਹੈ, ਆਪਣੀ ਆਵਾਜ਼ ਦਬਾਈ ਜਾ
ਤੇ ਜੜ ਤਾਂ ਇਹ ਕਿਸਾਨ ਨੂੰ ਮਾਰਨਾ ਚਾਹੁੰਦੇ। ਗੋਲੇ ਤਿੰਨ ਕਾਲੇ ਕਾਨੂੰਨ ਲਾਗੂ ਕਰਕੇ ਪਹਿਲਾਂ 700 ਕਿਸਾਨਾਂ ਨੂੰ ਮਾਰਿਆ। ਜਦੋਂ ਅਸੀਂ ਕਹਿੰਦੇ ਸੀ ਡਾਕਟਰ ਤਿੰਨ ਕਾਲੇ ਕਾਨੂੰਨ ਸਾਨੂੰ ਨਹੀਂ ਚਾਹੀਦੇ ਤੇ ਸਾਨੂੰ ਡਾਕਟਰ ਸਵਾਮੀਨਾਥਨ ਕਮਿਸ਼ਨ ਚਾਹੀਦਾ। ਹੁਣ ਡਾਕਟਰ ਸਵਾਮੀਨਾਥਨ ਕਮਿਸ਼ਨ ਜਿਹੜਾ ਸਾਨੂੰ ਦੇਣਾ ਚਾਹੀਦਾ ਸੀ। ਜਦੋਂ ਸਾਡੀ ਗੱਲ ਪ੍ਰਾਈਮ ਮਿਨਿਸਟਰ ਨੇ ਸੁਣੀ ਨਹੀਂ, ਪ੍ਰੈਜ਼ੀਡੈਂਟ ਨੇ ਸੁਣੀ ਨਹੀਂ ਸਾਡੀ ਗੱਲ, ਨਾ ਸੁਪਰੀਮ ਕੋਰਟ ਨੇ ਸੁਣੀ ਹੈ, ਨਾ ਲਾਅ ਮਿਨਿਸਟਰੀ ਨੇ ਸੁਣੀ ਹੈ, ਨਾ ਐਗਰੀਕਲਚਰ ਮਿਨਿਸਟਰ ਨੇ ਸੁਣੀ ਹੈ, ਨਾ ਚੀਫ ਮਿਨਿਸਟਰ ਨੇ ਸੁਣੀ। ਸਾਡੀ ਗੱਲ ਹੀ ਨਹੀਂ ਜਦੋਂ ਸੁਣੀ, ਅਤੇ ਫਿਰ ਸਾਡੀ ਸੰਵਿਧਾਨ ਦੀ ਧਾਰਾ 14, 19, 21 ਦੇ ਮੁਤਾਬਕ ਅਸੀਂ ਧਰਨਾ ਮੁਜ਼ਾਹਰਾ ਕਰ ਸਕਦੇ ਹਾਂ। ਕਿਸਾਨ ਟਰਾਲੀਆਂ 'ਤੇ ਚੱਲੇ ਸੀ ਅਤੇ ਖੱਟੜ ਸਰਕਾਰ, BJP RSS ਦੀ ਸਰਕਾਰ ਹੈ, ਉਹਨੇ ਬੈਰੀਕੇਡ ਲਾ ਕੇ ਸਾਨੂੰ ਪੰਜਾਬ ਨੂੰ ਇੱਕ ਅਲੱਗ ਅਲੱਗ ਦੇਸ਼ ਬਣਾ ਦਿੱਤਾ ਹੈ। ਅਤੇ ਇਹ ਗੋਲੇ ਕਿਉਂ ਸੁੱਟੇ ਹੈ? ਗੋਲੇ ਸੁੱਟਣੇ ਗੈਰ ਕਾਨੂੰਨੀ ਹੈ। ਦੂਜੇ ਪਾਸੇ ਇੱਕ ਬੜੀ ਵੱਡੀ ਬੱਜਰ ਕੁਰਹਿਤ ਹੈ, ਸ਼ੰਭੂ ਬਾਰਡਰ ਹੈਗਾ ਪੰਜਾਬ ਦੇ ਵਿੱਚ, ਕਿਸਾਨ ਪੰਜਾਬ ਦੇ ਵਿੱਚ ਬੈਠੇ ਆ, ਉਹ ਬਾਰਡਰ ਜਾ ਰਹੇ ਆ, ਬਾਰਡਰ 'ਤੇ ਬੈਰੀਕੇਡ ਲਾਉਣੇ, ਜਿਹੜੀਆਂ ਤਾਰਾਂ ਲਾਉਣੀਆਂ ਗੈਰ ਕਾਨੂੰਨੀ ਹੈ। ਜਦੋਂ ਕਿ ਇਹ ਕਾਨੂੰਨ ਜਦੋਂ ਫੌਜ ਬਾਰਡਰਾਂ 'ਤੇ ਹੁੰਦੀ ਹੈ, ਉੱਥੇ ਮਾਈਨਜ਼ ਲਾ ਦਿੰਦੇ ਆ। ਜਦੋਂ ਇੰਟਰਨੈਸ਼ਨਲ ਕਾਨੂੰਨ ਆ ਕਿ ਮਾਈਨਜ਼ ਨਹੀਂ ਲਾ ਸਕਦੇ, ਕਿ ਉਹ ਪਤਾ ਨਹੀਂ ਕਿਹੜੇ ਬੰਦੇ ਨੂੰ ਮਾਰ ਦੇਵੇ। ਇੰਟਰਨੈਸ਼ਨਲ ਕਾਨੂੰਨ ਦੇ ਮੁਤਾਬਕ ਜਦੋਂ ਦੋ ਮੁਲਕਾਂ ਦੀ ਲੜਾਈ ਹੁੰਦੀ, ਉਹ ਮਾਈਨਾਂ ਵੀ ਨਹੀਂ ਲਾ ਸਕਦੇ, ਹਟਾ ਸਕਦੇ ਆ। ਜਦੋਂ ਮਾਈਨਜ਼ ਲਾਈਨ ਦਾ ਕਾਨੂੰਨ ਨਹੀਂ, ਅਤੇ ਇਹ ਫਿਰ ਕਾਨੂੰਨ ਕਿਵੇਂ ਹੈ? ਦੂਜੇ ਪਾਸੇ ਮੰਨ ਲਓ ਬਈ ਅਸੀਂ ਪਾਕਿਸਤਾਨ ਦੀ ਬਾਰਡਰ 'ਤੇ ਖੜ੍ਹੇ ਹਾਂ, ਪਾਕਿਸਤਾਨ ਦੇ ਬਾਰਡਰ 'ਤੇ ਫੌਜ ਇਕੱਠੀ ਹੋ ਗਈ ਆ, ਪੰਜਾਬ ਦੇ ਲੋਕ ਇਕੱਠੇ ਹੋ ਗਏ ਆ, ਜਾਂ ਨੇਪਾਲ ਦੇ ਬਾਰਡਰ 'ਤੇ ਇਕੱਠੇ ਹੋ ਗਏ ਆ, ਜਾਂ ਚਾਈਨਾ ਦੇ ਬਾਰਡਰ 'ਤੇ ਇਕੱਠੇ ਹੋ ਗਏ, ਅਤੇ ਫਿਰ ਤੁਹਾਡੇ ਬਾਰਡਰ ਦੇ ਉੱਤੇ ਗੋਲੀ ਸਿੱਟਦਾ ਚਾਈਨਾ ਜਾਂ ਤੁਸੀਂ ਸਿੱਟਦੇ ਹੋ, ਫਿਰ ਜਵਾਬੀ ਦੇ ਕੇ ਉਹ ਫਿਰ ਆਪਦੇ ਮੁਲਕ ਨੂੰ ਬਚਾਉਂਦਾ। ਹੁਣ ਭਗਵੰਤ ਮਾਨ ਦੀ ਸਰਕਾਰ ਹੈ, ਸਾਡੇ ਕੋਲ ਪੁਲਿਸ ਵੀ ਹੈ, ਸਾਡੇ ਕੋਲ BSF ਵੀ ਹੈ, ਸਾਡੇ ਕੋਲ ਸਾਰਾ ਕੁਛ ਹੈ, ਸਾਡੇ ਕੋਲ ਰੈਪਿਡ ਫੋਰਸ ਵੀ ਹੈ। ਇਸ ਕਰਕੇ ਜਦੋਂ ਸ਼ੰਭੂ ਹਰਿਆਣੇ ਵਾਲੇ ਜਦੋਂ ਪੰਜਾਬ ਦੇ ਵਿੱਚ ਗੋਲੇ ਸਿੱਟਦੇ ਆ ਅਤੇ ਉਹ ਪੰਜਾਬ ਸਿੱਟਦੇ ਆ ਨਾ, ਉਹਦਾ ਜਵਾਬ ਕਿਸਾਨ ਕਿਉਂ ਦੇਣ? ਉਹਦਾ ਜਵਾਬ ਭਗਵੰਤ ਮਾਨ ਦੀ ਸਰਕਾਰ ਨੂੰ, ਪੁਲਿਸ ਨੂੰ ਦੇਣਾ ਚਾਹੀਦਾ। ਜਦੋਂ ਕਿ ਹਰਿਆਣੇ ਦੇ ਕਿਸਾਨ ਤਾਂ ਕਹਿੰਦੇ ਆ ਜਾਓ, ਹਰਿਆਣੇ ਦੇ ਮਜ਼ਦੂਰ ਕਹਿੰਦੇ ਆ ਜਾਓ, ਹਰਿਆਣੇ ਦੇ ਵਪਾਰੀ ਕਹਿੰਦੇ ਆ ਜਾਓ, ਉਹ ਤੁਹਾਡੇ ਕੋਲ ਲੰਗਰ ਵੀ ਲਿਆਈ ਬੈਠੇ ਆ, ਉਹ ਟਰਾਲੀਆਂ ਵੀ ਲਿਆਈ ਬੈਠੇ ਆ, ਉਹ JCB ਲਿਆਈ ਬੈਠੇ ਆ, ਉਹਨਾਂ ਨੂੰ ਫੜੀ ਜਾ ਰਹੇ ਆ। ਜਦੋਂ ਹਰਿਆਣਾ 'ਤੇ ਅਸੀਂ ਤਾਂ ਭਰਾ, ਉਹ ਤਾਂ ਕਹਿੰਦੇ ਆ ਜਾਓ, ਇਸੇ ਤਰੀਕੇ ਰਾਜਸਥਾਨ ਵਾਲੇ ਵੀ ਕਹਿੰਦੇ ਆ ਜਾਓ, ਹੈਂ, ਇਸ ਤਰੀਕੇ ਸਾਰੇ ਬਾਰਡਰ ਕਹਿੰਦੇ ਆ ਉਹ ਆ ਜਾਓ, ਹਿਮਾਚਲ ਵਾਲੇ ਜਿਹੜੇ ਲੱਗਦੇ ਉਹ ਵੀ, ਯੂਪੀ ਵਾਲੇ ਕਹਿੰਦੇ ਵੀ ਆ ਜਾਓ, ਅਤੇ ਫੇਰ ਗੋਲੇ ਸਿੱਟ ਰਹੀ ਹੈ ਮੋਦੀ ਸਰਕਾਰ 'ਤੇ ਕਹਿਣ 'ਤੇ ਕੌਣ? ਖੱਟੜ ਸਰਕਾਰ, ਉਹ ਗੈਰ ਕਾਨੂੰਨੀ ਹੈ। ਅਤੇ ਫਿਰ ਜੇ ਸਾਡੇ 'ਤੇ ਅੱਥਰੂ ਗੈਸ ਹੈ, ਤਾਂ ਫਿਰ ਸਾਡੀ ਭਗਵੰਤ ਮਾਨ ਦੀ ਸਰਕਾਰ ਆਪਣੀ ਪਬਲਿਕ ਕਿਸਾਨਾਂ ਨੂੰ ਬਚਾਉਣ ਦੇ ਲਈ ਉਹ ਉਹਨਾਂ 'ਤੇ ਅੱਥਰੂ ਗੈਸ ਕਿਉਂ ਨਹੀਂ ਸੁੱਟਦੀ? ਉਹਨਾਂ ਨੂੰ ਅੱਥਰੂ ਗੈਸ ਸੁੱਟਣੇ ਚਾਹੀਦੀ ਹੈ, ਉਹਨਾਂ ਨੂੰ ਉਹਨਾਂ 'ਤੇ ਗੋਲੇ ਸੁੱਟਣੇ ਚਾਹੀਦੇ ਆ, ਉਹਨਾਂ ਨੂੰ ਇਹਦੀ ਮਦਦ ਕਰਨੀ ਚਾਹੀਦੀ ਹੈ। ਇਹਦਾ ਮਤਲਬ ਸਾਡੀ ਸਰਕਾਰ ਜਿਹੜੀ ਚੁੱਪ ਬੈਠੀ ਹੈ, ਮੂਕ ਬੈਠੀ ਹੈ, ਉਹ ਵੇਖਦੀ ਹੈ ਕਿ ਇਹਨਾਂ ਦੇ ਗੋਲੇ ਪਈ ਜਾਣ, ਕਿਉਂਕਿ ਇਹ ਮਾਮਲਾ ਕਿਸਾਨੀ ਦਾ ਹੈ। ਕਿਸਾਨ ਦਾ ਪੁੱਤ ਪੁਲਿਸ ਵਾਲਾ ਵੀ ਹੈ, ਫੌਜ ਵਾਲਾ ਵੀ ਹੈ, ਜਿੰਨੇ ਅਫਸਰ ਹੈ ਉਹ ਵੀ ਕਿਸਾਨ ਦੇ ਪੁੱਤ ਹੈ। ਮੈਨੂੰ ਕਿਹੜੀ ਦੱਸੋ ਚੀਜ਼ ਜਿਹੜੀ ਕਿਸਾਨ ਦੇ ਘਰੇ ਨਹੀਂ ਹੁੰਦੀ? ਇਸ ਕਰਕੇ ਇਹਦੀ ਅਸੀਂ ਨਿੰਦਿਆ ਕਰਦੇ। ਇੱਕ ਸਾਡਾ ਕਿਸਾਨਾਂ ਦਾ ਨੌਜਵਾਨ ਬਲਬੀਰ ਸਿੰਘ ਬੜਾ ਜ਼ਖਮੀ ਹੋ ਗਿਆ, ਕਿਸਾਨ ਯੂਨੀਅਨ ਅੰਮ੍ਰਿਤਸਰ ਦਾ ਉਹ ਜਿਹੜਾ ਆਗੂ ਸੀ ਲੋਹਗੜ੍ਹ ਸਾਹਿਬ, ਇੱਕ ਨੌਜਵਾਨ ਨਿਜ਼ਾਮੀ ਵਾਲੇ ਦਾ ਉਹ ਵੀ ਹੋ ਗਿਆ, ਅਤੇ ਇਸ ਕਰਕੇ ਇਹਦੀ ਨਿੰਦਿਆ ਕਰਦੇ ਹਾਂ। ਸਾਡੇ ਨੌਜਵਾਨ ਸਾਰੇ ਉੱਥੇ ਡਟੇ ਹੋਏ ਆ। ਅਸੀਂ ਇਸ ਕਰਕੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਜਨਮ ਦਿਨ 'ਤੇ ਰੁੱਝੇ ਹੋਏ ਸੀਗੇ, ਇਸ ਕਰਕੇ ਸਾਡੇ ਸੀਨੀਅਰਸ ਬੰਦੇ ਕੁਝ ਗਏ ਆ ਤੇ ਹੁਣ ਸਾਰੇ ਅਸੀਂ ਜਾਵਾਂਗੇ ਤੇ ਸਰਕਾਰ ਦੀ ਇਸ ਘਟਨਾ ਦੀ ਨਿੰਦਿਆ ਕਰਦੇ ਆ ਤੇ ਤੁਰੰਤ ਰਾਹ ਦੇਣਾ ਚਾਹੀਦਾ ਤੇ ਮੋਦੀ ਸਰਕਾਰ ਨੂੰ ਤੁਰੰਤ ਡਾਕਟਰ ਸਵਾਮੀਨਾਥਨ ਕਮਿਸ਼ਨ ਲਾਗੂ ਕਰਕੇ ਇਸ ਜ਼ੁਲਮ ਨੂੰ ਰੋਕਣਾ ਚਾਹੀਦਾ।
ਠੀਕ ਦੇਖ ਰਹੇ।
ਅੱਥਰੂ ਗੈਸ ਸਿੱਟਣਾ, ਗੋਲੇ ਸਿੱਟਣੇ ਤੇ ਗੋਲੀਆਂ ਚਲਾਉਣੀਆਂ, ਦਹਿਸ਼ਤ ਦਾ ਮਾਹੌਲ ਪੈਦਾ ਕਰਨਾ ਕਿਸਾਨਾਂ ਤੇ, ਆਪਣੇ ਕਿਸਾਨਾਂ ਤੇ, ਜਿਹਦਾ ਖੱਟਿਆ ਸਾਰੇ ਖਾਂਦੇ ਆ, ਇਹ ਬਿਲਕੁਲ ਗੈਰ ਕਾਨੂੰਨੀ ਦੀ ਨਿੰਦਿਆ ਕਰਦੇ ਆ। ਪਰ ਇਹਦਾ ਇੱਕ ਹੱਲ ਆ, ਮੈਂ ਸਾਰੇ ਕਿਸਾਨਾਂ ਨੂੰ ਕਹਿਣਾ, ਜਿਹੜਾ ਡਰੋਨ ਆ ਇਹ ਛੱਡਦੇ ਆ, ਇਹ ਐਵੇਂ ਅਫਵਾਹ ਉਡਾਈ ਹੈ ਕਿ ਅਸੀਂ ਡਰੋਨ ਬੰਦ ਕਰਤੇ। ਜੇ ਡਰੋਨ ਬਿਲਕੁਲ ਬੰਦ ਨਹੀਂ ਕੀਤੇ, ਉਹ ਡਰੋਨ ਦੇ ਰਾਹੀਂ ਤੁਹਾਡੇ ਟਾਰਗੇਟ ਕਰਕੇ ਤੁਹਾਡੇ 'ਤੇ ਗੋਲੇ ਸਿੱਟੇ ਜਾ ਰਹੇ ਆ। ਇਸ ਕਰਕੇ ਇਹਦੀ ਰੋਕ ਕੀ ਹੈ? ਜੇ ਡਰੋਨ ਨੂੰ ਰੋਕਣਾ ਹੈ ਤੇ ਮੈਂ ਸਾਰੇ ਕਿਸਾਨਾਂ ਨੂੰ ਕਹਿਣਾ ਕਿ ਤੁਸੀਂ ਚੰਗੀ ਡੋਰ ਲੈ ਕੇ, ਚੈਨਾ ਵਾਲੀ, ਜਿਹੜੀ ਕਿ ਗੈਰ ਕਾਨੂੰਨੀ ਹੈ, ਚੈਨਾ ਵਾਲੀ ਡੋਰ ਲੈ ਕੇ ਤੁਸੀਂ ਸਾਰੇ ਜਾਣੇ ਪਤੰਗ ਚੜ੍ਹਾ ਦਿਓ। ਉੱਥੇ ਜਿੰਨੇ ਤੁਸੀਂ ਪਤੰਗ ਚੜ੍ਹਾ ਦੋਗੇ ਤੇ ਡਰੋਨ ਚੱਲਣੇ ਬੰਦ ਹੋ ਜਾਣਗੇ। ਤੇ ਮੈਂ ਕਿਸਾਨਾਂ ਨੂੰ ਕਹਿਣਾ ਕਿ ਮੈਂ ਪਤੰਗ ਵਾਲਿਆਂ ਨੂੰ ਕਹਿਣਾ, ਭਾਈ ਜਾ ਕੇ ਆਲੇ ਦੁਆਲੇ ਸਾਰੇ ਪਤੰਗ ਚੜ੍ਹਾ ਦਿਓ ਤੇ ਲਗਾਤਾਰ ਪਤੰਗ ਚੜ੍ਹਾਏ ਰਹਿਣ ਤੇ ਡਰੋਨ ਤੁਹਾਡੇ ਕੰਮ ਨਹੀਂ ਕਰਨਗੇ। ਇਸ ਕਰਕੇ ਪਤੰਗ ਚੜ੍ਹਾਉਣੇ ਬੜੇ ਜ਼ਰੂਰੀ ਹੈ ਤੇ ਇਹ ਹਥਿਆਰ ਸਾਡਾ ਆਪਣਾ ਜਿਹੜਾ ਮਹਾਰਾਜ ਨੇ ਸਾਨੂੰ ਦਿੱਤਾ, ਉਹ ਚਲਾਓ, ਹਰੇਕ ਅਸੀਂ ਚੜ੍ਹਾ ਸਕਦੇ।